ਕਰੇਗਾ। ਪਰਮੇਸ਼ਵਰ ਨੇ ਸਾਨੂੰ ਇਹਨਾਂ ਵਹਿਮਾਂ ਭਰਮਾਂ ਚੋਂ ਕੱਢਿਆ ਔਰ ਸਾਨੂੰ ਉਹਨੇ ਦੱਸਿਆ, ਜਿੰਨੇ ਪ੍ਰਭੂ ਨੂੰ ਮੰਨਦੇ ਹਨ, ਹਾਲੇਲੂਇਆ, ਇਹ ਪੈਸੇ ਦੇ ਕੇ ਨਹੀਂ ਬਦਲੇ ਗਏ। ਇਹਨਾਂ ਨੂੰ ਜਦੋਂ ਇਹਦੀ ਸਮਝ ਲੱਗੀ ਨਾ, ਇਹਦੇ ਬਾਰੇ ਜਦੋਂ ਪਤਾ ਲੱਗਾ ਕਿ ਕਿੱਡੀ ਮਹਾਨ ਆ ਇਹ ਬਾਈਬਲ, ਕਿੱਡੀ ਅਦਭੁਤ ਕਿਤਾਬ ਆ, ਔਰ ਇਹਨੇ ਦੱਸਿਆ ਕਿ ਇਨਸਾਨ ਬਣਿਆ ਕਿੱਦਾਂ, ਇਹ ਚੱਲ ਕਿੱਦਾਂ ਰਿਹਾ ਔਰ ਅੰਤ ਵਿੱਚ ਹੋਵੇਗਾ ਇਹਦੇ ਨਾਲ ਕੀ, ਇਹਨੇ ਸਾਡੇ ਜੀਵਨਾਂ ਨੂੰ ਬਦਲਿਆ।
ਸੱਚ ਹੈ।
ਅਸੀਂ ਕਿਉਂ ਨਹੀਂ ਇਦਾਂ ਦੇ ਅਹ, ਵਹਿਮਾਂ ਭਰਮਾਂ ਦੇ ਵਿੱਚ ਫਸਦੇ? ਅਸੀਂ ਕਿਉਂ ਨਹੀਂ ਇਦਾਂ ਦੇ ਕੰਮ ਕਰਦੇ ਜਿਹੜੇ ਦੂਜੀ ਦੁਨੀਆਦਾਰੀ ਮਰਨ ਤੋਂ ਬਾਅਦ ਮਨੁੱਖਾਂ ਦੇ ਲਈ ਕਰਦੀ ਹੈ? ਕਿਉਂਕਿ ਸਾਨੂੰ ਪਤਾ ਆ, ਈਸ਼ਵਰ ਇਦਾਂ ਦੇ ਵਹਿਮਾਂ ਭਰਮਾਂ 'ਚ ਨਹੀਂ ਮਿਲਦਾ।
ਸੱਚ ਹੈ।
ਤੁਸੀਂ ਇੱਕ ਮਨੁੱਖ ਆ, ਧਰਤੀ ਉੱਤੇ ਪਾਪ ਕਰਦਾ ਰਿਹਾ, ਲੋਕਾਂ ਦਾ ਜੀਣਾ ਹਰਾਮ ਉਸਨੇ ਕੀਤਾ ਔਰ ਉਹ ਮਰ ਗਿਆ। ਤੁਸੀਂ ਉਸ ਨੂੰ ਪੈਸੇ ਦੇ ਕੇ ਸਵਰਗ ਵਿੱਚ ਨਹੀਂ ਵਾੜ ਸਕਦੇ।
ਸੱਚ ਹੈ। ਆਮੀਨ।
ਨਹੀਂ।